ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜ ਗਰਾਈ ਖੁਰਦ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਹੱਦ ਵਾਲਾ ਪਿੰਡ ਕਹਿ ਦਿੰਦੇ ਆ ਕਿਉਂਕਿ ਇਹ ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਹੈ। ਨਾਲ ਦਾ ਪਿੰਡ ਪੰਜ ਗਰਾਈ ਕਲਾਂ, ਉਹ ਫਰੀਦਕੋਟ ਜ਼ਿਲ੍ਹੇ ਦਾ ਲਾਸਟ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਚਾਰ ਨਗ ਹੈ ਤੇ ਚਾਰੇ ਹੀ ਮੈਨੂੰ ਲੱਗਦਾ ਵੀ ਗੱਭਣ ਹੈ। ਆਪਾਂ ਇਹਨਾਂ ਬਾਰੇ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਪਸ਼ੂ ਤੁਹਾਨੂੰ ਜੱਚਦਾ ਹੈ ਉਹਦੀ ਤਸੱਲੀ ਕਰਨ ਦਾ ਫੁੱਲ ਹੱਕ ਹੈ ਤੇ ਜ਼ਰੂਰ ਆ ਕੇ ਕਰਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਗੱਲਬਾਤ ਕਰੀਏ ਦੋਸਤੋ ਤੇ ਫਿਰ ਤੁਹਾਨੂੰ ਇਹ ਨਗ ਨਾਲ ਤੋਰ ਕੇ ਦਿਖਾਵਾਂਗੇ। ਸੰਦੀਪ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਚਾਰ ਗਾਵਾਂ ਦਿਖਾ ਰਹੇ ਅੱਜ ਆਪਾਂ, ਸ਼ੁਰੂਆਤ ਇਸੇ ਤੋਂ ਕਰਦੇ ਆ ਬਾਈ।
ਹਾਂਜੀ ਹਾਂਜੀ
ਕਿੰਨਵਾਂ ਸੂਆ?
ਹਾਂਜੀ। ਪਹਿਲਾ ਸੂਆ ਬਾਈ, ਦੋ ਦੰਦ ਵੱਛੀ ਆਈ ਤੇ ਸਤਾਈ ਤਰੀਕ ਨੂੰ ਦਿਨ ਪੂਰੇ ਕਰਦੀ ਬਾਈ।
ਠੀਕ ਹੈ, ਰੇਟ ਕੀ ਰਹੂਗਾ
ਰੇਟ ਫੋਨ ਤੇ ਹੀ ਆਈ।
ਸਾਰਿਆਂ ਲਈ?
ਨਹੀਂ, ਕੁਛ ਦੋਵਾਂ ਕੁ ਵਹਿੜਾਂ ਦੇ ਕਰ ਦਾਂਗੇ ਬਾਈ, ਦੋਵਾਂ ਕਿਤੇ ਫਿਰ।
ਤੋਰ ਦੇ। ਸੋ ਦੋਸਤੋ, ਰੇਟ ਫੋਨ ਤੇ। ਸਤਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਅਠਾਰਾਂ ਤਰੀਕ ਨੂੰ ਵੀਡੀਓ ਬਣ ਰਹੀ ਹੈ, ਨੌ ਦਿਨ ਬਾਕੀ ਹੈ। ਸਿੱਧੀ ਅੰਦਰ ਹੀ ਤੋਰ ਦੇ ਬਾਈ। ਜਰਸੀ ਕ੍ਰਾਸ ਵੈੜ ਹੈ ਦੋਸਤੋ ਇਹ, ਹਵਾਨਾ ਫਿਕਸ ਜਿਹਾ ਹੀ ਕੱਢੂਗੀ। ਦੋ ਦੰਦ ਆ ਮੂੰਹ ਦੇ ਵਿੱਚੋਂ, ਦੰਦ ਬਾਈ ਦੇ ਦੇਖੇ ਹੋਏ ਆ, ਤੁਸੀਂ ਆ ਕੇ ਦੇਖ ਸਕਦੇ ਹੋ। ਤੋਰ ਦੇ ਅੱਗੇ ਨੂੰ ਧੁੱਪ ਚਲੀ ਜਾਣੀ ਤਾਂ ਵੀ ਕੋਈ ਗੱਲ ਨਹੀਂ। ਸੋ ਇਹ ਵੈੜ ਦੋਸਤੋ ਪਹਿਲੇ ਨੰਬਰ ਤੇ, ਦੋ ਦੰਦ ਵੈੜ, ਸੂਣ ਚ ਅਜੇ ਦਿਨ ਲੈਂਦੀ ਹੈ। ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਬਾਈ ਨਾਲ ਕਰ ਲਿਓ। ਢਾਂਚਾ ਸੋਹਣਾ ਹੈ, ਹਵਾਨਾ ਹਜੇ ਕਿਉਂਕਿ ਨੇੜ ਆਇਆ ਪਸ਼ੂ ਜ਼ਿਆਦਾ ਸੋਹਣਾ ਬਣਦਾ, ਤਾਂ ਦਿਨ ਹਜੇ ਇਹਦੇ ਬਾਕੀ ਹੈ। ਸੋ ਇਹ ਪਹਿਲੇ ਨੰਬਰ ਤੇ। ਇਹ ਤੋਂ ਇਲਾਵਾ ਇੱਕ ਹੋਰ ਵੈੜ। ਸੰਦੀਪ, ਇਹ ਕਿੰਨਵਾਂ ਸੂਆ ਬਾਈ?
ਇਹ ਵੀ ਪਹਿਲਾ ਸੂਆ ਬਾਈ, ਇਹ ਚਾਰ ਦੰਦ ਦਾ ਮੂੰਹ ਹੈ ਜੀ।
ਕਿੰਨਾ ਚਿਰ ਲਊਗੀ?
ਦਿਨ ਬਾਈ ਇਹਦੇ ਤੀਹ ਤਰੀਕ ਨੂੰ ਦਿਨ ਪੂਰੇ ਆ ਜੀ।
ਆ ਰੇਟ ਇਹਦਾ?
ਫਾਰਮ ਚੋਂ ਵੱਛੀ ਲਈ ਬਾਈ, ਇਹਦੀ ਵੀਡੀਓ ਵੂਡੀਓ ਆਪਾਂ ਨੂੰ ਸਾਰੀ ਦਿੱਤੀ ਆ ਨਾਲ ਹੀ।
ਰੇਟ ਕੀ ਰਹਿਣਾ?
ਰੇਟ ਇਹਨਾਂ ਦੋਵਾਂ ਦਾ ਫੋਨ ਤੇ ਉਹਨਾਂ ਦੇ ਕਰ ਦਾਂਗੇ ਬਾਈ।
ਤੋਰ ਦੇ। ਸੋ ਦੋਸਤੋ, ਰੇਟ ਇਹਦਾ ਵੀ ਫੋਨ ਦੇ ਉੱਤੇ। ਇਹ ਚਾਰ ਦੰਦ ਆ ਬਾਈ ਕਹਿੰਦਾ, ਸੂਆ ਇਹਨੇ ਵੀ ਪਹਿਲਾ ਸੂਣਾ। ਢਾਂਚਾ ਸੋਹਣਾ ਹੈ, ਚਮਕ ਚੁਮਕ ਚੰਗੀ ਹੈ, ਹਵਾਨਾ ਇੱਥੋਂ ਹੁਣ ਕਲੀਅਰ ਦਿਸ ਹੀ ਰਿਹਾ ਇਹ ਜਿੱਦਾਂ ਦਾ ਬਣਾ ਰਹੀ ਹੈ। ਮੋੜ ਲਈ ਸੰਦੀਪ ਬਾਈ, ਮੈਂ ਬੈਕ ਸਾਈਡ ਤੇ ਹੁੰਨਾ ਕਿਉਂਕਿ ਸਾਹਮਣੇ ਸੂਰਜ ਪੈਂਦਾ, ਤਾਂ ਤੁਸੀਂ ਇਸ ਤਰੀਕੇ ਨਾਲ ਵੀ ਇਹਦਾ ਹਵਾਨਾ ਦੇਖ ਲਿਓ। ਥਣ ਹੱਥੀ ਚੁਆਈ ਵਾਲੀ ਰੱਖੂਗੀ। ਹਵਾਨਾ ਹੁਣ ਤੁਸੀਂ ਇੱਥੋਂ ਦੇਖ ਲਓ। ਦੋ ਨੰਬਰ ਦੇ ਉੱਤੇ ਸੂਆ ਇਹ ਵੀ ਪਹਿਲਾ, ਚਾਰ ਦੰਦ, ਤੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਹਜੇ ਦਸ ਬਾਰਾਂ ਦਿਨ ਬਾਕੀ ਹੈ। ਚੰਗਾ ਹਵਾਨਾ ਬਣਾ ਜਾਣਾ, ਸੋਹਣਾ ਰੁੱਖ ਰੱਖੂਗੀ ਹਵਾਨੇ ਦਾ। ਇੱਕ ਡੱਬੀ ਗਾਂ। ਸੰਦੀਪ, ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਆ ਬਾਈ ਤੇ ਕੰਨਾਂ ਵਾਲੇ ਦੰਦ ਬਾਈ ਇਹਦੇ ਵੀ ਖੜੇ ਆ ਜੀ।
ਹੂੰ, ਠੀਕ ਹੈ।
ਰੇਟ ਇਹਦਾ ਬਾਈ ਭਾਵੇਂ ਅਠਾਨਵੇਂ ਕਰ ਦੇਗੇ, ਪਚਾਨਵੇਂ ਜੀ, ਨੱਬੇ ਹਜ਼ਾਰ ਦੀ ਗਾਂ ਹਾਂ ਜਾਂ ਨਾ ਜੀ।
ਕਿੰਨੇ ਦਿਨ ਲੈ ਜੂਗੀ?
ਦਿਨ ਬਾਈ ਇਹਦੇ ਦਸ ਪਏ ਆ ਜੀ।
ਤੋਰ ਦੇ। ਦਸ ਦਿਨ ਬਾਕੀ, ਹੱਥੀਂ ਚੁਆਈ ਵਾਲਾ ਸੋਹਣਾ ਮੋਟਾ ਥਣ, ਨੱਬੇ ਹਜ਼ਾਰ ਦੀ ਬਾਈ ਕਹਿੰਦਾ ਵੀ ਦੇ ਦਿਆਂਗੇ, ਮੁੱਲ ਜਿੰਨਾ ਮਰਜ਼ੀ ਕਰਾ ਲਓ। ਚੰਗੇ ਢਾਂਚੇ ਦੀ ਗਾਂ ਘਰੇ ਦੁੱਧ ਚੋਣ ਵਾਸਤੇ ਬਹੁਤ ਵਧੀਆ ਰਹੂ, ਕਿਉਂਕਿ ਥਣ ਸੋਹਣਾ ਲੱਗਾ, ਹਵਾਨਾ ਫਿਕਸ ਜਿਹਾ ਹੀ ਰੱਖੂਗੀ ਜਿੰਨਾ ਵੀ ਬਣਾਓ। ਢਾਂਚਾ ਤੁਸੀਂ ਦੇਖ ਲਓ, ਦੰਦ ਕੰਨੀਆਂ ਵਾਲੇ ਹਜੇ ਬਾਈ ਕਹਿੰਦਾ ਵੀ ਬਾਕੀ ਹੈ, ਬਾਕੀ ਉਹ ਤੁਸੀਂ ਦੇਖ ਲੈਣੇ ਆ। ਸੋ ਇਹ ਦੂਜਾ ਸੂਆ, ਥਣਾਂ ਵੱਲੋਂ ਬੇਫਿਕਰ ਹੋ ਕੇ ਖਰੀਦ ਲਿਓ, ਹੱਥੀਂ ਚੁਆਈ ਵਾਲਾ, ਬਾਕੀ ਪਾਸ ਤੁਸੀਂ ਕਰ ਲੈਣੀ ਆ ਕੇ।
ਨਹੀਂ ਬਾਈ,
ਢਿੱਲ ਢੁੱਲ ਚੰਗੀ ਪਈ ਹੈ, ਸੋਹਣੀ ਗਾਂ ਦੋਸਤੋ ਦੁੱਧ ਚੁਆਈ ਵਾਸਤੇ।
ਬਹੁਤ ਢਿੱਲਾ ਪਾਈਆਂ ਜੀ।
ਇੱਕ ਹੋਰ ਗਾਂ ਸੰਦੀਪ, ਇਹ ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ ਜੀ, ਸੱਤ ਅੱਠ ਦਿਨ ਇਹਦੇ ਵੀ ਬਾਕੀ ਆ ਜੀ।
ਹੂੰ, ਇਹਦਾ ਰੇਟ?
ਰੇਟ ਇਹਦਾ ਹੈਗਾ ਪੈਂਹਠ ਹਜ਼ਾਰ ਰੁਪਈਆ ਜੀ।
ਤੋਰੀ ਰੇਟ ਪੈਂਹਠ ਹਜ਼ਾਰ। ਘੱਟ ਪੈਸੇ ਲਾਉਣੇ ਆ ਤਾਂ ਗਾਂ ਇਹ ਵੀ ਚੰਗੀ ਰਹੂਗੀ, ਥਣ ਇਹਦਾ ਵੀ ਬਹੁਤ ਸੋਹਣਾ ਲੱਗਾ। ਸਿੱਧੀ ਅੰਦਰ ਹੀ ਤੋਰੀ ਬਈ। ਥੋੜਾ ਕ੍ਰੋਸ ਅੰਗ 'ਚ ਹੈ, ਪਰ ਗਰਮੀ ਘੱਟ ਬਣਾਊਗੀ, ਦੁੱਧ ਸੰਘਣਾ ਦਿੰਦੀ ਰਹੂਗੀ। ਥਣ ਹੱਥੀਂ ਚੁਆਈ ਵਾਲੇ ਆ, ਹਵਾਨਾ ਸੋਹਣਾ ਬਣਾ ਜਾਣਾ। ਡਿਮਾਂਡ ਇਹਦੀ ਪੈਂਹਠ ਹਜ਼ਾਰ। ਮੋੜ ਲਾ ਬਾਈ। ਸੋ ਦੋ ਵਹਿੜਾਂ ਦੇ ਰੇਟ ਫੋਨ ਦੇ ਉੱਤੇ ਤੇ ਦੋਵਾਂ ਦੇ ਵੀਡੀਓ 'ਚ, ਨਗ ਟੋਟਲ ਚਾਰ। ਬਾਕੀ ਤੁਸੀਂ ਰਾਏ ਕਰ ਲਿਓ ਵੀ ਜਿਹੜਾ ਪਸ਼ੂ ਤੁਹਾਨੂੰ ਜੱਚਦਾ ਹੈ, ਪੂਰੇ ਪਰਿਵਾਰ ਦੀ ਸਹਿਮਤੀ ਦੇ ਨਾਲ ਪਸੰਦ ਕਰਕੇ ਆਇਓ ਤੇ ਆ ਕੇ ਸੌਦਾ ਕਰ ਲਿਓ। ਪਾਸ ਕਰਨ ਦਾ ਹੱਕ ਹੈ, ਜ਼ਰੂਰ ਕਰਕੇ ਲੈ ਜਾਇਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ, ਉੱਤੇ ਤੁਸੀਂ ਕਾਲ ਕਰਨੀ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।